ਹਮਾ ਸਾਹਮਣੇ ਆਇਆ, ਕੁੱਖ ਨਹੀਂ ਬੋਲਣਾ ਕੀ ਆ, ਉਹਨੇ ਉਹ ਕੱਟ ਦੇਣੀ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦਾ ਪਿੰਡ ਰਾਜੂ ਬੇਲਾ ਛਿਛੜਾ, ਜਿੱਥੇ ਕਿ ਅੱਜ 4 ਤੋਂ 5 ਵਿਸਫੋਟਕ ਬੰਬ ਚੱਲੇ ਆ ਪੈਲੀਆਂ ਦੇ ਵਿੱਚ ਜਿਹੜੇ ਚੱਲੇ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡੇ ਟੋਏ ਪੈ ਚੁੱਕੇ ਨੇ ਔਰ ਉੱਥੇ ਹੀ ਕਾਦੀਆਂ ਤੋਂ ਹਲਕਾ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਹਲ ਪਹੁੰਚੇ ਨੇ। ਸੋ ਕਰਦੇ ਹਾਂ ਗੱਲਬਾਤ। ਮਾਹਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ।
ਤੁਸੀਂ ਪਹੁੰਚੇ ਹੋ ਰਾਜੂ ਬੇਲੇ ਛਿਛੜੇ ਦੇ ਵਿੱਚ, ਕੀ ਮੌਕੇ ਤੇ ਵੇਖ ਰਹੇ ਹੋ ਇਸ ਟਾਈਮ?
ਦੇਖੋ, ਮੈਨੂੰ ਜਦੋਂ ਪਤਾ ਲੱਗਾ ਮਨੇਰੇ ਵੀ ਆ ਗੱਲ ਹੋਈ ਹੈ ਤੇ ਅਸੀਂ ਪਹੁੰਚੇ ਹਾਂ, ਆਪਣੇ ਆਣ ਕੇ ਲੋਕਾਂ ਨੂੰ ਪੁੱਛਿਆ ਵੀ ਚਲੋ ਇਹ ਆ ਵੀ ਜਾਨ ਮਾਲ ਦੀ ਨੁਕਸਾਨ ਨਹੀਂ ਹੋਇਆ। ਜਿਹੜੇ ਡਰੋਨ ਡਿੱਗੇ ਨੇ ਉਹ ਡਿਸਟਰਾਏ ਕੀਤੇ ਸੀ, ਸਾਡੀ ਜਿਹੜੀ ਐਂਟੀ ਮਿਜ਼ਾਈਲ ਸਿਸਟਮ ਉਹਨੂੰ ਡਿਸਟਰਾਏ ਕਰਕੇ ਡਿੱਗੇ ਖੇਤਾਂ ਦੇ ਵਿੱਚ ਨੇ। ਇਹ ਬੜੀ ਵੱਡੀ ਬਚਾਅ ਵਾਲੀ ਗੱਲ ਹੈ। ਜੇ ਰੱਬ ਨਾ ਕਰੇ ਜਿੰਨੇ ਜਿੰਨੇ ਵੱਡੇ ਇਹਨਾਂ ਖੱਡੇ ਪਾਏ ਨੇ, ਖੂਹ ਪਾਤੇ ਨੇ, ਜੇ ਘਰਾਂ ਤੇ ਡਿੱਗਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਮੈਂ ਆਪਣੇ ਲੋਕਾਂ ਨੂੰ, ਪਰਿਵਾਰਾਂ ਨੂੰ ਮਿਲਿਆ, ਸਾਥੀਆਂ ਨੂੰ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਤੁਹਾਂ ਸੰਜਮ ਤੋਂ ਕੰਮ ਲੈਣਾ। ਤੇ ਅਸੀਂ ਜਿਹੜੇ ਪਾਕਿਸਤਾਨ ਇਹ ਹਰਕਤਾਂ ਕਰ ਰਹੇ, ਇਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ। ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹੋ ਜਿਹੀਆਂ ਹਰਕਤਾਂ ਦੇ ਨਾਲ ਜਦੋਂ ਕਿਸੇ ਦਾ, ਮੰਨ ਲਓ ਰੱਬ ਨਾ ਕਰੇ, ਉਹ ਭੋਲੇ ਭਾਲੇ ਲੋਕ ਜੋ ਆਪਣੇ ਕਾਰੋਬਾਰ ਕਰਕੇ ਘਰਾਂ ਸੁੱਤੇ ਨੇ, ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਤੇ ਕੌਣ ਦੇਣਦਾਰ ਹੈ ਉਹਨਾਂ ਲੋਕਾਂ ਦਾ, ਉਹਨਾਂ ਪਰਿਵਾਰਾਂ ਦਾ ਕੌਣ ਦੇਣਦਾਰ?
ਕਿੰਨਾ ਕੁ ਨੁਕਸਾਨ ਜਿਹੜਾ ਇੱਥੇ ਲਾਗੇ ਹੋਇਆ ਹੈ?
ਦੇਖੋ, ਇਹ ਜਿੱਥੇ ਜਿੱਥੇ ਵੀ ਡਰੋਨ ਚਾਰ ਥਾਈਂ ਡਿੱਗੇ ਨੇ, ਕਰੀਬਨ ਵਿਗਾ ਵਿਗਾ ਕਮਾਦ ਦਾ ਜਿਹੜਾ ਉਹ ਸੜ ਕੇ, ਉਹਦੇ ਸੇਕ ਦੇ ਨਾਲ ਹੀ ਸੜ ਕੇ ਸੁਆਹ ਹੋ ਗਿਆ ਤੇ ਘਰਾਂ ਦੇ ਸ਼ੀਸ਼ੇ ਟੁੱਟ ਗਏ ਨੇ ਲਾਗੇ ਲਾਗੇ ਜਿੰਨੇ ਘਰ ਸੀ। ਤੇ ਅਸੀਂ ਤੇ ਕਿਸੇ ਨੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਜਿਹੜੇ ਲੋਕ ਸਹਿਮੇ ਬੈਠੇ ਨੇ, ਬਹੁਤ ਡਰ ਦਾ ਮਾਹੌਲ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਡਰ ਦਾ ਮਾਹੌਲ ਤੇ ਸਾਰੇ ਪੰਜਾਬ 'ਚ ਹੀ ਹੈ, ਪਰ ਇੱਥੇ ਜਿੱਥੇ ਬੰਬ ਡਿੱਗੇ ਨੇ ਰਾਤ ਦੇ ਆਣ ਕੇ, ਇੱਥੇ ਦਾ ਮਾਹੌਲ ਹੋਰ ਜ਼ਿਆਦਾ ਖਤਰਨਾਕ ਹੈ। ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਸੁਰੱਖਿਅਤ ਕਿੱਥੇ ਹਾਂ। ਲੋਕੀ ਇਹ ਗੱਲ ਦੇ ਸੋਚ ਸੱਚੋ ਪੰਜੇ 'ਚ ਪਏ ਨੇ ਵੀ ਅਸੀਂ ਕਿੱਥੇ ਜਾਈਏ ਜਿੱਥੇ ਅਸੀਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਸੁਰੱਖਿਅਤ ਸਮਝੀਏ। ਇਹ ਵੱਡਾ ਕੁਐਸਚਨ ਹੈ ਅੱਜ ਦੀ ਤਰੀਕ 'ਚ ਵੀ ਰੱਬ ਨਾ ਕਰੇ ਜੇ ਘਰਾਂ ਦੇ ਵਿੱਚ ਸੁੱਤੇ ਨੇ ਜਾਂ ਬੈਠੇ ਨੇ, ਮੰਨ ਲਓ ਬਲੈਕ ਆਊਟ ਵੀ ਮੰਨ ਲਿਆ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਰ ਲਿਆ, ਜੇ ਫਿਰ ਗੋਲਾ ਆਣ ਕੇ ਘਰਾਂ ਦੇ ਉੱਤੇ ਡਿੱਗਦਾ ਤੇ ਫਿਰ ਕਿੱਥੇ ਜਾਣਗੇ? ਇਹ ਡਰ ਬਹੁਤ ਵੱਡਾ ਹੈ ਲੋਕਾਂ 'ਚ। ਸਰਕਾਰ ਨੂੰ ਚਾਹੀਦਾ ਹੈ, ਭਾਰਤ ਸਰਕਾਰ ਨੂੰ ਚਾਹੀਦਾ ਕਿ ਆ ਕੇ ਕੋਈ ਨਾ ਕੋਈ ਇਹੋ ਜਿਹਾ ਤਰੀਕਾ ਕਰੇ ਕਿ ਇਹ ਲੋਕ ਸੁਰੱਖਿਅਤ ਰਹਿਣ ਸਾਡੇ।
ਕਿਤੇ ਨਾ ਕਿਤੇ ਲੋਕੀ ਹਰ ਚੀਜ਼ ਨੂੰ ਸਟਾਕ ਕਰਨ ਦੀ ਸੋਚ ਰਹੇ, ਚਾਹੇ ਉਹ ਰਾਸ਼ਨ ਹੋਵੇ, ਚਾਹੇ ਉਹ ਗੈਸ ਸਿਲੰਡਰ ਹੋਣ, ਚਾਹੇ ਉਹ ਪੈਟਰੋਲ ਹੋਵੇ, ਡੀਜ਼ਲ ਹੋਵੇ। ਕਿਤੇ ਨਾ ਕਿਤੇ ਇਹਨਾਂ ਦੁਕਾਨਦਾਰਾਂ ਵੱਲੋਂ ਵੀ ਜਿਹੜਾ ਰੇਟ ਨੂੰ ਕਾਫੀ ਅਪ ਕਰ ਦਿੱਤਾ ਗਿਆ ਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤੇ ਮੈਂ ਕੱਲ ਵੀ ਪੋਸਟ ਪਾਈ ਸੀ ਕਿ ਜਮਾਖੋਰੀ ਜਿਹੜੀ ਹੈ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹ ਜਿਹੜੇ ਵਪਾਰੀ ਨੇ, ਜਿਹੜੇ ਅੱਜ ਦੀ ਤਰੀਕ ਦੇ ਵਿੱਚ ਦੇਸ਼ ਦਾ ਸਾਥ ਨਹੀਂ ਦੇ ਰਹੇ, ਆਪਣੀ ਜੇਬ ਵੱਲ ਵੇਖ ਰਹੇ ਨੇ, ਉਹਨਾਂ ਵਾਸਤੇ ਬੜੀ ਕੋਝੀ ਹਰਕਤ ਹੈ। ਆਪਾਂ ਉਹਦੀ ਵੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਤੇ ਲੋਕਾਂ ਨੂੰ ਕਹਿੰਦੇ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਪਰਮਾਤਮਾ ਨੇ ਜੋ ਲਿਖਿਆ ਉਹ ਟਲਣਾ ਨਹੀਂ। ਤੇ ਆਪਾਂ ਰਾਸ਼ਨ ਕੱਲ੍ਹ ਹੀ ਮਹੀਨੇ ਮਹੀਨੇ ਦਾ, ਦੋ ਦੋ ਮਹੀਨੇ ਦਾ ਇਕੱਠਾ ਕਰਦੇ ਹਾਂ, ਠੀਕ ਹੈ, ਜਿੱਦਾਂ ਰੂਟੀਨ ਚੱਲਦੀ ਉਦਾਂ ਚਲਾਓ। ਕੋਈ ਇਹੋ ਜਿਹੀ ਘਬਰਾਉਣ, ਹਾਲ ਦੀ ਸਥਿਤੀ ਦੇ ਵਿੱਚ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ। ਆ ਡਰੋਨ ਜਿਹੜੇ ਡਿੱਗੇ ਨੇ, ਇਹ ਇੱਕ ਚਿੰਤਾ ਦਾ ਵਿਸ਼ਾ ਹੈ ਵੀ ਚਲੋ ਫਿਰ ਵੀ ਅਸੀਂ ਆਪਣੇ ਦੇਸ਼ ਦੇ ਜਵਾਨਾਂ ਦੇ ਉੱਤੇ ਸਾਨੂੰ ਮਾਣ ਹੈ, ਆਪਣੀ ਫੌਜ ਤੇ ਮਾਣ ਹੈ ਕਿ ਉਹਨਾਂ ਨੇ ਇਹਨਾਂ ਨੂੰ ਨਕਾਰਾ ਕੀਤਾ ਸੀ ਤੇ ਤਾਂ ਇਹ ਡਿੱਗੇ ਨੇ ਰਾਹ ਦੇ ਵਿੱਚ। ਨਹੀਂ ਤੇ ਹੋ ਸਕਦਾ ਅੱਗੇ ਉੱਚੀ ਬੱਸੀ ਹੈ 5-4 ਕਿਲੋਮੀਟਰ, ਜਿੱਥੇ ਸਾਰਾ ਅਸਲੇ ਦਾ ਡੀਪੂ ਹੈ, ਜੇ ਉੱਥੇ ਕੋਈ ਜਾਂਦੀ ਇਹੋ ਜਿਹੀ ਗੱਲ ਹੁੰਦੀ ਤੇ ਗੱਲ ਖਤਰਨਾਕ ਸੀ। ਫਿਰ ਵੀ ਸਾਨੂੰ ਆਪਣੀ ਫੌਜ ਦੇ ਉੱਤੇ ਪੂਰਾ ਮਾਣ ਹੈ, ਆਪਣੇ ਦੇਸ਼ ਤੇ ਪੂਰਾ ਮਾਣ ਹੈ। ਸਾਰੇ ਸਾਡੇ ਜੋ ਲੋਕ ਨੇ ਆਪਣੇ ਦੇਸ਼ ਲਈ ਹਰ ਕੁਰਬਾਨੀ ਲਈ ਵੀ ਤਿਆਰ ਨੇ, ਕੋਈ ਐਡੀ ਗੱਲ ਵੀ ਨਹੀਂ।
ਕੀ ਲੱਗਦਾ ਬੰਬਾਂ ਦਾ ਜਵਾਬ ਬੰਬ ਨਾਲ ਦੇਣਾ ਜ਼ਰੂਰੀ ਹੈ? ਕਿਤੇ ਟੇਬਲ ਟਾਕ ਤੇ ਕਰਕੇ ਗੱਲ ਨਹੀਂ ਖਤਮ ਹੋ ਸਕਦੀ, ਇਸ ਚੀਜ਼ ਦਾ ਸਮਝੌਤਾ ਹੋਵੇ ਕੋਈ?
ਦੇਖੋ, ਇਹ ਤੇ ਦੇਸ਼ਾਂ ਦੀਆਂ ਗੱਲਾਂ ਨੇ, ਇੱਥੇ ਸਾਡੇ ਸਿਵਲੀਅਨ ਦੀ ਗੱਲ, ਅਸੀਂ ਸਿਵਲੀਅਨ ਤੇ ਕੋਈ ਵੀ ਨਹੀਂ ਚਾਹੁੰਦਾ ਕਿ ਲੜਾਈ ਲੱਗੇ। ਲੜਾਈ ਤੇ ਘਰ ਦੀ ਮਾੜੀ ਹੈ, ਪਿੰਡ ਦੀ ਮਾੜੀ ਹੈ ਤੇ ਦੇਸ਼ ਦੀ ਤੇ ਸਾਡਾ ਤੇ ਸਟੇਟ ਤੇ ਸਾਡੀ ਅੱਗੇ ਬਾਰਡਰ ਤੇ ਹੈ, ਕੋਈ ਸਹੂਲਤ ਨਹੀਂ ਇੱਥੇ। ਤੇ ਇਹ ਜਿਹੜੀ ਲੜਾਈ ਇੰਨੀ ਕੁ ਵੀ ਲੱਗੀ ਹੈ ਨਾ, ਜੇ ਅੱਜ ਵੀ ਬੰਦ ਹੋ ਜਾਏ ਤਾਂ ਵੀ ਸਾਡੇ ਸਟੇਟ ਦੇ ਵਿੱਚ ਕੋਈ ਇਨਵੈਸਟਰ ਨਹੀਂ ਆਉਣਾ ਅਜੇ 10 ਸਾਲ। ਸਪੈਸ਼ਲੀ ਸਾਡੇ ਜ਼ਿਲ੍ਹਿਆਂ 'ਚ, ਗੁਰਦਾਸਪੁਰ ਜ਼ਿਲ੍ਹੇ 'ਚ, ਅੰਮ੍ਰਿਤਸਰ ਦੇ ਵਿੱਚ, ਪਠਾਨਕੋਟ, ਕੋਈ ਇਨਵੈਸਟਰ ਨਹੀਂ ਆਉਣਾ। ਕੌਣ ਆਪਣੇ ਕਰੋੜਾਂ ਰੁਪਈਏ ਦਿੱਲੀ ਤੋਂ ਲਿਆ ਕੇ ਇੱਥੇ ਲਾਏਗਾ? ਕਿਉਂਕਿ ਡਰ ਦਾ ਮਾਹੌਲ ਇੰਨਾ ਜ਼ਿਆਦਾ ਪੈ ਗਿਆ ਤੇ ਸਾਡੀ ਤੇ ਸਟੇਟ ਅੱਗੇ ਬਾਰਡਰ ਤੇ ਆ, ਅਸੀਂ ਤੇ ਸਹੂਲਤ ਪਹਿਲਾਂ ਹੀ ਕੋਈ ਨਹੀਂ ਦੇ ਰਹੀ ਸੈਂਟਰ ਵੀ। ਤੇ ਅਸੀਂ ਤੇ ਇਹੋ ਚਾਹੁੰਦੇ ਹਾਂ ਕਿ ਇਹ ਲੜਾਈ ਜਿਹੜੀ ਹੈ ਛੇਤੀ ਤੋਂ ਛੇਤੀ ਬੰਦ ਹੋਣੀ ਚਾਹੀਦੀ।
ਸੋ ਇਹ ਨੇ ਸਰਦਾਰ ਗੁਰਇਕਬਾਲ ਸਿੰਘ ਮਾਹਲ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਥਾਨਕ ਲੋਕਾਂ ਦਾ ਹਾਲ ਚਾਲ ਦਾ ਪੁੱਛਿਆ ਹੈ, ਜਾਇਜ਼ਾ ਲਿਆ ਹੈ ਜਗ੍ਹਾ ਦੇ ਉੱਪਰ ਕਿੰਨਾ ਕੁ ਜਿਹੜਾ ਨੁਕਸਾਨ ਹੋ ਚੁੱਕਿਆ ਹੈ। ਸੋ ਤੁਸੀਂ ਦੇਖ ਰਹੇ ਹੋ Punjab Di Awaz, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ ਤੇ ਕੀ ਜਿਹੜਾ ਹਾਦਸਾ ਵਾਪਰਿਆ ਇੱਥੇ?
ਮੈਂ ਸਤਨਾਮ ਸਿੰਘ ਬਾਗੜੀਆਂ, ਪ੍ਰਧਾਨ ਪੰਗੀ ਸੰਭਾਲ ਲਹਿਰ ਪੰਜਾਬ ਤੋਂ ਜੀ ਤੇ ਮੈਂਬਰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਮੈਂਬਰ ਹਾਂ ਜੀ। ਜਿਹੜੀ ਜੰਗ ਲੱਗੀ ਆ ਭਾਰਤ ਤੇ ਪਾਕਿਸਤਾਨ ਦੀ, ਉਹਦੇ ਤਹਿਤ ਹੀ ਸਾਡਾ ਪਿੰਡ ਬਾਗੜੀਆਂ, ਰਾਜੂ ਬੇਲਾ, ਝੰਡਾ ਲਵਾਣਾ, ਇਹਨਾਂ ਦੇ ਸੈਂਟਰ ਦੇ ਵਿੱਚ ਜਿਹੜਾ ਵਾ ਰਾਤ ਜਿਹੜੇ ਬੰਬ ਚਾਰ ਜਿਹੜੇ ਸਵੇਰੇ ਮਨੇਰੇ ਡਿੱਗੇ ਨੇ ਇੱਥੇ, ਤੇ ਮੌਕੇ ਤੇ ਆ ਕੇ ਵੇਖਿਆ ਵਾ ਤੇ ਬਹੁਤ ਵੱਡੀ ਤਬਾਹੀ ਜਿਹੜੀ ਇਹਨਾਂ ਬੰਬਾਂ ਨੇ ਇੱਥੇ ਕੀਤੀ ਆ। ਤੇ ਜੇ ਖੁਦਾ ਨਾ ਖਾਸਤਾ ਕਿਸੇ ਪਿੰਡ ਦੇ ਵਿੱਚ ਡਿੱਗ ਪੈਂਦੇ ਤੇ ਮੇਰੇ ਖਿਆਲ ਨਾਲ ਹਜ਼ਾਰਾਂ ਜਾਨਾਂ ਜਿਹੜੀਆਂ ਸੀ ਉਹਨਾਂ ਦਾ ਨੁਕਸਾਨ ਹੋਣਾ ਸੀਗਾ। ਤੇ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਇਹ ਜੰਗ ਜਲਦੀ ਤੋਂ ਜਲਦੀ ਜਿਹੜੀ ਆ ਸਮਾਪਤ ਹੋਣੀ ਚਾਹੀਦੀ ਆ, ਕਿਉਂਕਿ ਮਨੁੱਖਤਾ ਦਾ ਜਦੋਂ ਸਵਾਲ ਹੋਵੇ ਉਹਦੇ ਵਿੱਚ ਜਿਹੜਾ ਵਾ ਭਲਾਈ ਦੇ ਹੀ ਕੰਮ ਜਿਹੜੇ ਆ ਉਹ ਕੰਮ ਕਰਨੇ ਚਾਹੀਦੇ ਆ। ਲੋਕਾਂ ਦੇਸ਼ਾਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੀ ਜਨਤਾ ਵਾ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਜਿਹੜਾ ਸਰਕਾਰਾਂ ਦਾ ਫਰਜ਼ ਆ। ਤੇ ਮੈਂ ਦੋਵਾਂ ਦੇਸ਼ਾਂ ਦੀ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਇਸ ਜੰਗ ਨੂੰ ਜਲਦੀ ਤੋਂ ਜਲਦੀ ਜਿਹੜਾ ਸਮਾਪਤ ਕੀਤਾ ਜਾਵੇ।
ਇਹ ਟੋਏ ਪਏ ਨੇ ਖੇਤਾਂ ਦੇ ਵਿੱਚ ਜਾਂ ਖੇਤਾਂ 'ਚ ਹੋਰ ਵੀ ਕੋਈ ਨੁਕਸਾਨ ਹੋਇਆ?
ਖੇਤਾਂ ਦੇ ਵਿੱਚ ਟੋਏ ਪਏ ਨੇ, ਜਿਹੜੇ ਜਿਹੜੇ ਟੋਏ ਦੇ ਲਾਗੇ ਅਸੀਂ ਖਲੋਤੇ ਆ, ਲਗਭਗ 7-8 ਫੁੱਟ ਜਿਹੜਾ ਵਾ ਡੂੰਘਾ ਟੋਆ ਵਾ ਜੀ। ਤੇ ਲਾਗੇ ਜਿਹੜੀਆਂ ਲਾਈਨਾਂ ਲੰਘਦੀਆਂ ਨੇ ਬੱਤੀ ਵਾਲੀਆਂ, ਉਹਨਾਂ ਦਾ ਭਾਰੀ ਨੁਕਸਾਨ ਹੋਇਆ। ਟਰਾਂਸਫਾਰਮਰ ਇੱਥੇ ਉਹ ਫਟਿਆ ਵਾ ਤੇ ਲਾਗੇ ਘਰ ਨੇ, ਉਹਨਾਂ ਦੇ ਸ਼ੀਸ਼ੇ ਜਿਹੜੇ ਆ ਉਹ ਟੁੱਟ ਗਏ ਆ, ਬਾਰੀਆਂ ਜਿਹੜੀਆਂ ਟੁੱਟ ਗਈਆਂ।
ਕਮਾਦ ਵੀ ਦੱਸਿਆ ਜਾ ਰਿਹਾ, ਖੇਤ ਕਮਾਦ ਦੇ ਸੜੇ ਨੇ।
ਕਮਾਦ ਦੇ ਖੇਤ ਜਿਹੜੇ, ਅਸੀਂ ਤੇ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਜਿਹੜੇ ਢੰਗ ਦੇ ਨਾਲ ਇਹ ਬਲਾਸਟ ਹੋਇਆ ਵਾ, ਜਿਹੜੀ ਕਮਾਦ ਦੀ ਫਸਲ ਆ ਲਗਭਗ ਅੱਧਾ ਅੱਧਾ ਕਿੱਲਾ ਜਿਹੜੀ ਆ ਉਹ ਸਾਰੀ ਉਤੋਂ ਤਹਿਸ ਨਹਿਸ ਹੋ ਗਈ ਆ। ਜੇ ਪਿੰਡ ਦੇ ਵਿੱਚ ਕਿਸੇ ਡਿੱਗ ਪੈਂਦਾ ਤੇ ਇਹਨੇ ਬਹੁਤ ਵੱਡੀ ਬਰਬਾਦੀ ਕਰਨੀ ਸੀਗੀ ਤੇ ਇਹੋ ਹੀ ਅਸੀਂ ਅਰਦਾਸ ਕੀਤੀ ਆ ਤੇ ਗਾਲੀ ਵੀ ਇਹ ਕਰਦੇ ਆ।
ਹੁਣ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ ਇੱਥੇ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ ਤੇ ਜਿਹੜਾ ਸਹਿਮ ਆ ਲੋਕਾਂ ਦੇ ਵਿੱਚ ਉਹ ਵੀ ਵੇਖਣ ਨੂੰ ਪਾਇਆ ਜਾ ਰਿਹਾ। ਤੇ ਮੈਂ ਇੱਕ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਰੂੰਗਾ ਕਿ ਲੋਕ ਜਿਹੜੇ ਨੇ ਉਹ ਪੈਨਿਕ ਨਾ ਹੋਣ। ਪ੍ਰਸ਼ਾਸਨ ਜਿਹੜਾ ਵਾ ਉਹ ਜਿਹੜੀ ਤੁਹਾਨੂੰ ਗਾਈਡਲਾਈਨ ਦਿੰਦਾ ਉਹਦੇ ਮੁਤਾਬਕ ਜਿਹੜਾ ਵਾ ਤੁਸੀਂ ਉਹਨਾਂ ਦੀ ਗਾਈਡਲਾਈਨ ਫੋਲੋ ਕਰੋ ਤਾਂ ਕਿ ਹੁਣ ਜਿਹੜਾ ਸਮਾਂ ਵਾ ਇਹ ਕਿਸੇ ਕੰਟਰੋਵਰਸੀ ਵਿੱਚ ਪੈਂਦਾ ਨਹੀਂ, ਇਹ ਦੁਨੀਆ ਨੂੰ ਬਚਾਉਣ ਦਾ ਸਮਾਂ ਹੈ।
ਪ੍ਰਧਾਨ ਜੀ, ਬੰਬ ਦਾ ਜਵਾਬ ਬੰਬ ਨਾਲ ਦੇ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਇਹ ਟੇਬਲ ਟਾਕ ਰਾਹੀਂ ਗੱਲਬਾਤ ਕਰਕੇ ਜਿਹੜਾ ਇਹ ਜੰਗ ਨੂੰ ਖਤਮ ਕਰ ਦੇਣਾ ਚਾਹੀਦਾ?
ਵੱਡੀਆਂ ਵੱਡੀਆਂ ਜੰਗਾਂ ਜਿਹੜੀਆਂ ਨੇ ਉਹ ਟੇਬਲ ਟਾਕ ਦੇ ਉੱਤੇ ਜਿਹੜੀਆਂ ਖਤਮ ਹੋਈਆਂ ਨੇ। ਜਦੋਂ ਕੋਈ ਮਸਲੇ ਬਣਦੇ ਨੇ ਦੇਸ਼ਾਂ ਦੇ, ਜਿਹੜੇ ਆਪ ਬਣਾਏ ਹੁੰਦੇ ਨੇ ਸਰਕਾਰਾਂ ਨੇ, ਉਹ ਨਹੀਂ ਬਣਨੇ ਚਾਹੀਦੇ। ਮਸਲੇ ਹੱਲ ਹੋ ਸਕਦੇ ਨੇ, ਪਰ ਸਾਡੀ ਇਹੋ ਬੇਨਤੀ ਆ, ਪੁਰਜ਼ੋਰ ਬੇਨਤੀ ਆ, ਅਪੀਲ ਆ ਸਰਕਾਰਾਂ ਨੂੰ ਕਿ ਇਸ ਜੰਗ ਨੂੰ ਇੱਥੇ ਰੋਕਿਆ ਜਾਵੇ। ਜੇ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੀ ਜੰਗ ਲੱਗਦੀ ਆ ਤੇ ਜਿਹੜੇ ਫੌਜੀ ਵੀਰ ਸਾਡੇ ਮਰਨਗੇ, ਸਾਡੇ ਬੱਚੇ ਮਰਨਗੇ, ਉਹ ਸਾਡੇ ਸਾਰੇ ਸਾਂਝੇ ਨੇ, ਸਾਡੇ ਆਪਣੇ ਨੇ, ਇਹਨਾਂ ਨੂੰ ਬਚਾਉਣਾ ਜਿਹੜਾ ਉਹ ਲਾਜ਼ਮੀ ਹੈ।
ਠੀਕ, ਧੰਨਵਾਦ।